ਲਓ ਜੀ, ਸੱਤਵੀਂ ਕਬੂਤਰੀ ਸ਼ੀਨਾ ਗਰੁੱਪ ਅੱਡਾ ਕੁੱਕੜਾਂ ਵਾਲਾ ਜੀ, ਸੱਤਵੀਂ ਕਬੂਤਰੀ ਬਹਿ ਗਈ ਜੀ। ਲਓ, ਸ਼ਾਹ ਸ੍ਰੀ ਕਾਲ ਪੁਰਸ਼ੀ ਕਬੂਤਰੀ ਬਹਿ ਗਈ ਜੀ। ਕਿੰਨਾ ਟਾਈਮ ਹੈ ਗਿਆ ਸੀ? ਟਾਈਮ ਕਿੰਨਾ ਹੋਇਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਜੀ ਪਿੰਕੇ ਸਟਾਰ ਰਿਕਸ਼ੇ ਵਾਲੀ ਛੱਤ ਤੋਂ ਜੋੜੀ ਸ਼ੋਈ ਜੇ। ਦਿਖਾਉਣੇ। ਬਹਿ ਗਿਆ, ਬਹਿ ਗਿਆ। ਆਹੋ, ਟਾਈਮ ਪੁੱਛ ਲਓ। ਰਾਜੇ ਤੂੰ ਕਿਹਾ ਉਹਨਾਂ ਨੀਵੇਂ ਆ।
ਹੈਂ?
ਆਹੋ, ਸੁਣ ਲੈਂਦੇ ਹੁੰਦੇ ਹੀ ਉਹ।
ਹੋ ਗਏ ਪੁੱਠੇ ਖੇੜਿਆ।
ਲੈ।
ਹੋ ਗਏ ਪੁੱਠੇ
ਅੱਗੇ ਚੋਣ ਸੁਣੀ ਇਹਦੀ, ਪੁੱਛ ਲਓ ਇਹਨੂੰ।
ਸਤਾਈ ਇਹਨਾਂ ਦਾ ਛੇਵਾਂ ਜਾਨਵਰ ਆ ਗਿਆ ਜੋ, ਛੇਵਾਂ ਜਾਨਵਰ ਆ ਗਿਆ ਬੰਦਾ ਤੇ ਰਿਕਾਰਡਿੰਗ।
ਸਾਰੇ ਵੀਰਾਂ ਨੂੰ ਬਿੱਲੇ ਵੀਰ ਦੀ ਛੱਤ ਤੋਂ ਸਮੂਹ ਬੋਲਣ ਦੇ ਆ। ਆਪਣਾ ਚੌਥਾ ਜਾਨਵਰ ਬਹਿੰਦਾ ਜੀ। ਸਾਰੇ ਵੀਰਾਂ ਨੂੰ ਬਿੱਲੇ ਵੀਰ ਦੀ ਛੱਤ ਤੋਂ ਸਮੂਹ ਬੋਲਣ ਦੇ ਆ। ਆਪਣਾ ਪੰਜਵਾਂ ਛੇਵਾਂ ਕਬੂਤਰ ਬਹਿੰਦਾ ਜੀ।
ਐਵੇਂ ਅੰਦਰ ਰੱਖੋ ਜਾਂ ਅੰਦਰ ਰੱਖ।
ਹਾਂ, ਤੇ ਥੱਲੇ ਚੱਲਣਾ ਮੈਂ ਵੀ। ਉਹ ਲਿਆ ਫੜਾ ਯਾਰ।
ਦੂਜਾ ਜਾਨਵਰ ਬੈਠਾ ਜੀ।
ਹਾਂਜੀ ਵੀਰ ਜੀ, ਬੋਵੀ ਉਸਤਾਦ ਜੀ ਸੱਪਾਂ ਵਾਲਿਆਂ ਦੀ ਛੱਤ ਤੋਂ ਦੂਸਰਾ ਜਾਨਵਰ ਬਹਿ ਰਿਹਾ ਉਸਤਾਦ ਜੀ। ਆਹ ਦੂਸਰਾ ਜਾਨਵਰ ਆ ਗਿਆ ਜੀ, ਬੋਵੀ ਉਸਤਾਦ ਜੀ ਸੱਪਾਂ ਵਾਲਿਆਂ ਦੀ ਛੱਤ ਤੋਂ। ਇਹ ਆ ਗਿਆ ਜੀ। ਹੂੰ।
ਆ ਬੋਬੀ ਭਾਈ ਦੀਆਂ ਚਾਰ ਮਾਦੀਆਂ ਹੈਗੀਆਂ ਜੋ।
ਆ ਜਾਓ ਉਸਤਾਦ ਜੀ, ਟਾਈਮ ਨਾ ਰਹਿ ਗਿਆ।
ਤੇ
ਆ ਜੂਗਾ ਕੋਈ ਨਾ ਕੋਈ।
ਤਿੰਨ ਨਰ ਹੈਗੇ ਜੋ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਇਹ ਸੋਨੂ ਭਾਈ ਉਹਨਾਂ ਦੇ ਸੱਤ ਪਰਿੰਦਿਆਂ ਦੀ ਵੀਡੀਓ। ਆਹ ਉਸਤਾਦ ਜੀ, ਬੋਵੀ ਉਸਤਾਦ ਸਪਾ ਵਾਲਿਆਂ ਦੇ ਕਬੂਤਰ ਜੀ, ਪਰਸੋਂ ਵਾਲੇ ਕਬੂਤਰ ਜੇ, ਪੰਜ ਮਾਦੀਆਂ ਤੇ ਦੋ ਨਰ ਜੇ। ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਨੂੰ। ਵੀਰ ਜੀ, ਆ ਫੱਤੂ ਵੀਰ ਦੀ ਛੱਤ ਤੋਂ ਕਬੂਤਰ ਜੇ, ਚਾਰ ਮਾਦੀਆਂ ਜੇ ਤੇ ਤਿੰਨ ਨਰ ਜੇ ਜਨਾਬ।
ਉਹ ਲੱਕੀ ਆ ਆ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਪਿੰਕੇ ਸਟਾਰ ਰਿਕਸ਼ਾ ਵਾਲੇ ਛੱਤ ਤੋਂ ਇਹ ਸੱਤ ਕਬੂਤਰ।
ਇਹ ਜੀ ਬੋਬੀ ਜੈਨ ਇਸਲਾਮਾਬਾਦ ਸ਼ੀਨਾ ਗਰੁੱਪ ਤੋਂ ਕਬੂਤਰ ਹੈਗੇ ਜੀ ਸਭ, ਠੀਕ ਹੈ ਜੀ। ਇਹਦੇ ਵਿੱਚ ਦੋ ਮਾਦੀਆਂ ਤੇ ਪੰਜ ਨਰ ਹੈਗੇ ਜੀ।
ਹੂੰ ਕੋਈ ਨਹੀਂ, ਕੋਈ ਨਹੀਂ, ਹੋ ਜਾਂਦਾ ਸਰ। ਆ ਜੀ ਪਿੰਕੇ ਉਸਤਾਦ ਦੇ ਕੋਠਿਓਂ ਝੰਡੀ ਵੱਜ ਗਈ ਜੀ ਉਸਤਾਦ ਜੀ।
ਆ ਵੇਖ ਲਓ ਜੀ, ਕੁੱਕੜਾਂ ਵਾਲੀ ਛੱਤ ਤੋਂ ਕਬੂਤਰ ਉਡਾਏ ਜਾ ਰਹੇ ਨੇ। ਆਹ ਵੇਖ ਲਓ ਜੀ, ਪੱਲਾ ਵੱਜ ਗਿਆ ਜੀ, ਵੇਖ ਲਓ। ਆਹ ਵੇਖ ਲਓ ਜੀ, ਆਹ ਵੇਖ ਲਓ ਜੀ।
ਜੀ ਸੋਨੂੰ ਭਲਵਾਨ ਹੋਣਾ ਦਾ ਦੂਸਰਾ ਜਾਨਵਰ ਬਹਿ ਰਿਹਾ ਜੀ। ਟਾਈਮ ਵੇਖਿਓ ਭਾਜੀ, ਗਿਆਰਾਂ ਵੱਜ ਕੇ ਤੀਹ ਮਿੰਟ ਤੇ ਦੂਸਰਾ ਜਾਨਵਰ ਸੋਨੂੰ ਭਲਵਾਨ ਹੋਣਾ ਦਾ ਬਹਿ ਗਿਆ ਜੀ।
ਆ ਭਾਈ ਇਹਨਾਂ ਦਾ ਪਹਿਲਾ ਜਾਨਵਰ ਨਿਕਲਿਆ ਜੋ ਬੋਬੀ ਭਾਈ ਦਾ ਗਵਾਲ ਮੰਡੀ ਤੋਂ। ਬਹਿੰਦਾ ਤੇ ਭਾਈ ਵੋਇਸ ਪਾ ਦਿੰਦੇ ਆ। ਆ ਪਹਿਲਾ ਜਾਨਵਰ ਹੈਗਾ ਜੀ।
ਪਿੰਕੇ ਉਸਤਾਦ ਦੀ ਛੱਤ ਤੋਂ ਪਹਿਲਾ ਕਬੂਤਰ ਬਹਿ ਰਿਹਾ।
ਕੀਤਾ ਕੀ ਆ?
ਵੀਡੀਓ ਪਾਈ ਉਹਨੇ ਬਾਈ ਜਿੱਤ ਗਿਆ। ਜਹਾਜ਼ ਗਾੜਾ ਮੁਖਤਿਆਰੀ ਸਾਲ ਇਦਾਂ ਕੋਈ ਐਕਸ਼ਨ ਉਕਸ਼ਨ ਕਰਦੇ ਇਦਾਂ ਉਦਾਂ ਹੈ ਤੂੰ ਤੇ ਠੋਕਣ ਦਿਆ ਉਹਨਾਂ ਨੂੰ, ਕੀ ਠੋਕਣ ਦਿਆ?
ਆਪੇ ਠੋਕ ਦੇਣਾ ਉਹਨਾਂ ਹੋਰ।
ਆ ਤੂੰ ਫੋਨ ਦਾ ਖੜਾ ਕਦੋਂ ਛੱਡਣਾ ਮੈਨੂੰ ਇਹ ਦੱਸ ਪਹਿਲੇ।
ਮੈਂ ਫੋਨ ਉਦਾਂ ਹੀ ਆ, ਇਹ ਏਦਾਂ ਹੀ ਰਹਿਣਾ, ਇਹ ਨਹੀਂ ਛੱਡਿਆ ਜਾਣਾ ਭਰਾ।
ਕਬੂਤਰ ਫੜੇ ਲਾਗੇ ਬੰਨੇ ਕਿਨੇ ਦਬਾ।
ਕਬੂਤਰ ਮੈਂ ਕਿਸੇ ਨਾਲ ਕੀਤੀ ਗੱਲ।
ਉਹ ਤੇਰੀਆਂ ਗੱਪਾਂ ਹੀ ਆ, ਤੇਰੀਆਂ ਗੱਪਾਂ ਹੀ ਆ, ਤੇਰੀਆਂ ਪਿਛਲੇ ਸਾਲ ਵੀ ਤੂੰ
ਉਹ ਭਰਾ ਝੂਠ ਨਹੀਂ, ਉਹਨੂੰ ਪੁੱਛ ਲਾ। ਉਹ ਤੋਂ ਪਹਿਲਾਂ ਤੇ ਤੇਰੇ ਨਾਲ ਕਰਦਾ ਗੱਲ।
ਪੈ ਜੇ ਹਿਸਾਬ।
ਮੈਂ ਨਾ ਨਹੀਂ ਨਾ ਨਾ ਨਹੀਂ ਨਾਲ ਲੱਗਾ ਹੋਇਆ ਨਹੀਂ ਵੀ ਚੁੱਕਦਾ ਕਹਿੰਦਾ ਆ ਫੋਨ ਹੀ ਕਰੋ ਫਿਰ ਲਾ ਬਾਜੀ ਨਾ ਨਹੀਂ ਉਹ ਨਹੀਂ ਹਾਰਿਆ।
ਉਹ ਨਹੀਂ, ਉਹਨੂੰ ਪਿਆ ਨਾ ਲੱਖ ਰੁਪਏ
ਓਏ ਉਹ ਨਹੀਂ ਨਾ।
ਉਹ ਲੱਖ ਰੁਪਇਆ ਪਿਆ ਨਾ।
ਬੋਬੀ ਜਾਨ ਦਾ ਚੌਥਾ ਕਬੂਤਰ ਬਹਿ ਗਿਆ ਜੇ ਸਲੇਟੀ।
ਲੱਖ ਪੈ ਜਾਣਾ ਉਹਨੇ ਸਾਰੇ।
ਆਹ ਦੱਸ, ਉਹਨੇ ਕਹੀ ਤੁਰ ਕੇ ਥੋੜੀ ਆਣਾ ਯਾਰ ਕਬੂਤਰ।
ਯਾਰ ਮੈਂ
ਬਾ ਫਿਰ ਕੱਟੀ ਗયો। ਆਹੋ, ਤੁਸੀਂ ਕੱਟੀ ਨਹੀਂ ਨਹੀਂ, ਇਹਦੇ ਕੱਟੀ ਆ, ਮੇਰੀ ਵੀ ਪਾਰਟੀ, ਮੈਨੂੰ ਨਹੀਂ ਪਤਾ ਜਿਹੜਾ ਬੰਦਾ ਗਲਤ ਆ ਗਲਤ
ਉਹ ਵੀ ਪਾਰਟੀ ਹੈ ਨਾ। ਨਹੀਂ, ਮੇਰੀ ਸੁਣ ਲੈ ਗੱਲ, ਜਿਹਨੇ ਕੋਠੇ ਵਾਲੇ ਨੇ ਆਪ ਕਹਤਾ ਮੇਰਾ ਕਬੂਤਰ, ਉਹਨੇ ਪੁੱਛਿਆ ਨਹੀਂ ਆਏ ਕੋਠੇ ਆ ਗਏ ਵੀ ਕਿਸ ਤਰ੍ਹਾਂ ਆਈ ਉਹ ਥੱਲੇ ਚਾਰ ਕਿਲੋ ਵਾ
ਪੰਜਵਾਂ ਕਬੂਤਰ ਬਹਿ ਗਿਆ ਜੇ ਉਸਤਾਦ ਹੋਰਾਂ ਦਾ, ਬੋਬੀ ਜੈਨ ਜੀ ਦਾ।
ਉਹਨਾਂ ਦਾ ਤੀਸਰਾ ਜਾਨਵਰ ਬਹਿ ਰਿਹਾ ਜੀ। ਟਾਈਮ ਵੇਖ ਲਿਓ ਯਾਰ। ਇੱਕ ਮਿੰਟ। ਬਾਰਾਂ ਵੱਜ ਕੇ ਚੌਦਾਂ ਮਿੰਟ ਤੇ ਤੀਸਰਾ ਜਾਨਵਰ ਬਹਿ ਗਿਆ ਸੋਨੂ ਭਲਵਾਨ ਹੋਣਾ ਦਾ ਜੀ।
ਬੋਬੀ ਜੈਨ ਦੀ ਛੇਵੀਂ ਕਬੂਤਰੀ ਬਹਿੰਦੀ ਜੇ।
ਆ ਬੋਬੀ ਭਾਜੀ ਹੁਣਾਂ ਦੇ ਨਾ ਗਵਾਲ ਮੰਡੀ ਤੋਂ ਦੋ ਜਾਨਵਰ ਨਾ ਦੋਨੇ ਇਕੱਠੇ ਆ ਰਹੇ ਆ। ਆ ਦੋਨੇ ਜਾਨਵਰ ਇਕੱਠੇ ਆ ਰਹੇ।
ਸੋਨੂ ਭਲਵਾਨ ਹੋਣਾ ਦਾ ਚੌਥਾ ਜਾਨਵਰ ਬਹਿ ਰਿਹਾ ਜੀ। ਚੌਥਾ ਜਾਨਵਰ ਬਹਿ ਰਿਹਾ ਸੋਨੂ ਭਲਵਾਨ ਹੋਣਾ ਦਾ।
ਟਾਈਮ ਵੇਖ ਲਓ ਯਾਰ, ਕਿੰਨਾ ਕਿੰਨਾ ਟਾਈਮ ਹੋਇਆ ਹੈ? ਬਾਰਾਂ ਵੱਜ ਕੇ ਛੱਤੀ ਮਿੰਟ ਤੇ ਚੌਥਾ ਜਾਨਵਰ ਬਹਿ ਗਿਆ ਸੋਨੂ ਭਵਾਨ ਹੋਣਾ ਦਾ ਜੀ। ਜੀ ਸੋਨੂ ਭਵਾਨ ਹੋਣਾ ਦਾ ਪੰਜਵਾਂ ਜਾਨਵਰ ਬਹਿਣ ਤੇ ਆ ਜੀ। ਆ ਵੇਖ ਲਓ, ਟਾਈਮ ਬੋਲੋ। ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਆ ਹੈਗਾ ਹੈਗਾ। ਅਸ ਪੰਜਵਾਂ ਜਾਨਵਰ ਬਹਿੰਦੇ ਆ ਸੋਨੂ ਭਵਾਨ ਬਹਿ ਗਿਆ। ਟਾਈਮ ਬੋਲਿਓ। ਹਾਂਜੀ, ਬਾਰਾਂ ਇਕਵੰਜਾ ਤੇ ਪੰਜਵਾਂ ਜਾਨਵਰ ਬਹਿ ਗਿਆ ਸੋਨੂ ਭਵਾਨ ਹੋਣਾ ਦਾ ਜੀ।
ਸਤਿ ਸ਼੍ਰੀ ਅਕਾਲ ਸਾਰੇ ਮੇਰੇ ਵੀਰਾਂ ਨੂੰ। ਬੋਬੀ ਉਸਤਾਦ ਜੀ ਪੈਰੀ ਪਏ, ਕਮਲ ਉਸਤਾਦ ਜੀ ਪੈਰੀ ਪਏ। ਵੀਰ ਜੀ ਬਿੱਕੇ ਵੀਰ ਦਾ ਛੇਵਾਂ ਕਬੂਤਰ ਆ ਬਹਿਣ ਦੇ ਵੀਰ ਜੀ, ਠੀਕ ਹੈ ਜੀ।
ਘਰੇ ਨਹੀਂ ਬਹਿਣਾ, ਬਾਹਰ ਬਹਿਣਾ ਆਪਾਂ।
ਟਾਈਮ ਵੇਖ ਲਈ ਵੀਰ ਜੀ। ਆਪਾਂ ਮਤਲਬ ਕਿ ਬਾਕੀ ਜਾਨਵਰਾਂ ਦੀ ਵੀਡੀਓ ਨਹੀਂ ਬਣਾਈ, ਆਪਾਂ ਜਾਨਵਰ ਦੀ ਵੀਡੀਓ ਤਾਂ ਬਣਾਈ ਆ ਬਾਰਾਂ ਵਜੇ ਤੋਂ ਬਾਅਦ, ਠੀਕ ਹੈ ਜੀ। ਆਹ ਛੇਵਾਂ ਕਬੂਤਰ ਬਹਿਣ ਦੇ ਵੀਰ ਦਾ, ਇੱਕ ਕਬੂਤਰ ਰਹਿ ਗਿਆ ਵੀਰ ਦੇ ਉੱਤੇ।
ਠੀਕ ਹੈ, ਠੀਕ ਆ। ਆਂਦਾ ਬਾਹਰ ਪਵਾਂ, ਬਾਹਰ ਪਵਾਂ ਯਾਰ, ਕਿਤੇ ਏਸੀ ਥੱਲੇ ਪਵਾਂ।
ਆ ਜਾ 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 ਪੁੱਤ।
ਉੱਡ ਗਿਆ ਤਾਂ।
ਇਹ ਚਲੋ ਜੀ, ਬਣਾਓ ਵੀਡੀਓ।
ਬਾਰਾਂ ਨਹੀਂ ਜ਼ਿਆਦਾ ਬਹਿ ਗਈ ਜੇ।
ਬਾਰਾਂ ਨਹੀਂ।
ਉਸਤਾਦ ਜੀ ਸੱਪਾਂ ਵਾਲੇ ਉਹਨਾਂ ਦੀ ਛੱਤ ਤੋਂ ਪਹਿਲਾ ਜਾਨਵਰ ਬਹਿ ਰਿਹਾ। ਪਹਿਲਾ ਜਾਨਵਰ ਬਹਿ ਰਿਹਾ ਬੋਬੀ ਉਸਤਾਦ ਜੀ ਸੱਪਾਂ ਵਾਲੇ ਦੀ ਛੱਤ ਤੋਂ। ਇੱਕ ਵੱਜ ਕੇ ਦੋ ਮਿੰਟ ਤੇ ਪਹਿਲਾ ਜਾਨਵਰ ਬਹਿ ਗਿਆ ਜੇ ਜੀ ਬੋਬੀ ਉਸਤਾਦ ਜੀ ਸੱਪਾਂ ਵਾਲੇ ਦੀ ਛੱਤ ਤੋਂ।
ਜੀ ਸਤਿ ਸ੍ਰੀ ਅਕਾਲ ਜੀ। ਸੋਨੂ ਭਵਾਨ ਹੋਣਾ ਦਾ ਸੱਤਵਾਂ ਜਾਨਵਰ ਬਹਿ ਰਿਹਾ ਜੀ। ਸੱਤਵਾਂ ਜਾਨਵਰ ਬਹਿ ਰਿਹਾ ਸੋਨੂ ਭਵਾਨ ਹੋਣਾ ਦਾ। ਟਾਈਮ ਵੇਖ ਲਓ ਯਾਰ। ਬਹਿ ਗਿਆ ਬਹਿ ਗਿਆ। ਇੱਕ ਵੱਜ ਕੇ ਛੇ ਮਿੰਟ ਤੇ ਸੱਤਵਾਂ ਜਾਨਵਰ ਸੋਨੂ ਭਵਾਨ ਹੋਣਾ ਦਾ ਬਹਿ ਗਿਆ ਜੀ। ਸਤਿ ਸ੍ਰੀ ਅਕਾਲ ਜੀ।
ਜਾਂ ਕਬੂਤਰ ਬਹਿਣ ਤੇ।
ਆ ਜੀ ਜੋੜੀ ਬੈਠ ਰਹੀ ਜੀ ਪਿੰਕੇ ਸਟਾਰ ਰਿਕਸ਼ਿਆਂ ਵਾਲੀ ਛੱਤ ਤੋਂ। ਦੋਵੇਂ ਭਰਾ ਬੈਠ ਗਏ ਜੀ। ਟਾਈਮ ਮੁਲਸਫ ਸਾਹਿਬ ਕੀ ਬੋਲਦੇ ਅਨਮੋਲ? ਇੱਕ ਵੱਜ ਕੇ ਵੀਹ ਮਿੰਟ ਤੇ ਜੋੜੀ ਬੈਠੀ ਜੀ ਪਿੰਕੇ ਸਟਾਰ ਰਿਕਸ਼ਿਆਂ ਵਾਲੀ ਛੱਤ ਤੋਂ। ਜੌਂਸਰੇ ਕਬੂਤਰ ਬੈਠੇ ਦੋ।
ਜੀ। ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, ਬਿੱਲੇ ਵੀਰ ਦੀ ਛੱਤ ਤੋਂ ਸਿੰਮੂ ਬੋਲਣ ਦਿਆ ਜੀ। ਆਹ ਆਪਣਾ ਵਿੱਚ ਪਹਿਲਾ ਜਾਨਵਰ ਆਇਆ ਹੈ ਜੀ। ਆ ਵੀਰ ਜੀ, ਬਿੱਲੇ ਵੀਰ ਦੀ ਛੱਤ ਤੋਂ ਸਿੰਮੂ ਜੀ। ਇਹ ਸਾਡਾ ਪਹਿਲਾ ਜਾਨਵਰ ਜੀ। ਆਹ ਬਿੱਲੇ ਵੀਰ ਦੀ ਛੱਤ ਤੋਂ ਪਹਿਲਾ ਜਾਨਵਰ ਬੈਠਾ ਜੀ, ਪਾਰਟੀ ਬੋਬੀ ਸਾ ਸੱਪਾਂ ਵਾਲੀ।
ਬਹਿ ਰਹੇ। ਚੌਥਾ ਤੇ ਪੰਜਵਾਂ। ਚੌਥਾ ਜਾਨਵਰ ਬਹਿ ਗਿਆ ਏ ਇੱਕ ਵੱਜ ਕੇ ਅਠੱਤੀ ਮਿੰਟ ਤੇ। ਪੰਜਵਾਂ ਵੀ ਬਹਿ ਗਿਆ ਏ ਇੱਕ ਵੱਜ ਕੇ ਅਠੱਤੀ ਮਿੰਟ।
ਹਾਂਜੀ ਵੀਰ ਜੀ, ਆ ਕੁੱਕੜਾਂ ਵਾਲੇ ਪੰਜਵਾਂ ਜਾਨਵਰ ਬਹਿਣ ਦਿਆ ਜੇ, ਗੋਲਡਨ ਮਾਦੀ ਬਹਿਣ ਦੀ ਹੈ। ਆ ਵੀਰ ਆ ਮੁਨਸਬ ਆ। ਪੰਜਵਾਂ ਜਾਨਵਰ ਜੀ, ਇਹ ਆ ਬਹਿ ਗਿਆ ਜੀ।
ਇੱਕ ਵੱਜ ਕੇ ਅਠੱਤੀ ਮਿੰਟ ਤੇ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, ਬਿੱਲੇ ਵੀਰ ਦੀ ਛੱਤ ਤੋਂ ਸਿੰਮੂ ਬੋਲਣ ਦਿਆ, ਪਾਰਟੀ ਬੋਬੀ ਸਾ ਸੱਪਾਂ ਵਾਲੇ। ਤੇ ਵੀਰ ਜੀ, ਆਹ ਆਪਣਾ ਦੂਜਾ ਜਾਨਵਰ ਆਇਆ ਜੀ ਤੇ ਤੀਜਾ ਉੱਤੇ ਸ਼ੂ ਹੈਗਾ ਜੀ। ਹਮ।
ਆ ਜੀ, ਆ ਦੂਜਾ ਜਾਨਵਰ ਬੈਠਾ ਹੈ।
ਚੌਥਾ ਤੇ ਪੰਜਵਾਂ।
ਹਾਂ, ਪਿੰਕੇ ਸਾਈ ਰਕਸ਼ਨ ਵਾਲੀ ਛੱਤ ਤੋਂ ਚੌਥਾ ਤੇ ਪੰਜਵਾਂ ਕਬੂਤਰ ਬਹਿਣ ਡਿਆ ਜੀ। ਚੌਥਾ ਬਹਿ ਗਿਆ ਜੀ।
ਟਾਈਮ ਦੇ ਟਾਈਮ।
ਚੌਥੇ ਦਾ ਟਾਈਮ ਦੱਸਿਓ।
ਇੱਕ ਬਵੰਜਾ।
ਚੌਥਾ ਇੱਕ ਬਵੰਜਾ ਦੇ ਤੇ ਪੰਜਵਾਂ ਬਹਿ ਰਿਹਾ ਜੀ।
ਇੱਕ ਬਵੰਜਾ ਕਰੇ ਚੌਥਾ।
ਆ ਪੰਜਵਾਂ ਵੀ ਕਬੂਤਰ ਬਹਿ ਗਿਆ। ਪੰਜਵਾਂ ਕਿੰਨਾ?
ਇੱਕ ਬਵੰਜਾ ਦੇ।
ਇੱਕ ਬਵੰਜਾ ਤੇ।
ਪੰਜਵਾਂ ਵੀ ਇੱਕ ਬਵੰਜਾ ਦਾ ਜੀ।
ਚੌਥਾ ਪੰਜਵਾਂ ਇੱਕ ਬਵੰਜਾ ਦੇ ਕਰੇ।
ਇੱਕ ਬਵੰਜਾ ਤੇ ਜੋੜੀ।
ਹਾਂਜੀ ਵੀਰ ਜੀ, ਬੋਵੀ ਉਸਤਾਦ ਜੀ ਸੱਪਾਂ ਵਾਲਿਆਂ ਦੀ ਛੱਤ ਤੋਂ ਦੂਸਰਾ ਜਾਨਵਰ ਬਹਿ ਰਿਹਾ ਉਸਤਾਦ ਜੀ। ਆਹ ਦੂਸਰਾ ਜਾਨਵਰ ਆ ਗਿਆ ਜੀ ਬੋਵੀ ਉਸਤਾਦ ਜੀ ਸੱਪਾਂ ਵਾਲਿਆਂ ਦੀ ਛੱਤ ਤੋਂ। ਇਹ ਆ ਗਿਆ ਜੀ।
ਉਹ ਵੀ ਸੱਪਾਂ ਵਾਲੀ ਛੱਤ ਦੂਜਾ ਜਾਨਵਰ ਬਹਿੰਦੇ। ਰਾਜੂ ਤੇ ਕੋਸ਼ ਹੋ ਜੇ।
ਹੂੰ।
ਉਹ ਵੀ ਸੱਪਾਂ ਦੀ ਛੱਤ ਦੂਜਾ ਜਾਨਵਰ ਬਹਿੰਦੇ।
ਇਹ ਦੂਜਾ ਜਾਨਵਰ ਬਹਿ ਗਿਆ ਜੀ ਬੋਵੀ ਉਸਤਾਦ ਜੀ ਸੱਪਾਂ ਵਾਲਿਆਂ ਦਾ।
ਸਾਰੇ ਵੀਰਾਂ ਨੂੰ ਬਿੱਲੇ ਵੀਰ ਦੀ ਛੱਤ ਤੋਂ ਸਮੂਹ ਬੋਲਣ ਦੇ ਆ। ਆਪਣਾ ਚੌਥਾ ਜਾਨਵਰ ਬਹਿੰਦੇ ਜੀ, ਕਰਾਸ਼ੂ ਕਬੂਤਰ ਆ ਨਾਲ ਪੰਜਵਾਂ ਜਾਨਵਰ ਜੀ। ਐਨ ਹੋ ਜਾਓ ਯਾਰ, ਬਹਿ ਜਾ ਥੱਲੇ। ਆ ਜੀ ਚੌਥਾ, ਪੰਜਵਾਂ ਤੇ ਉਹ ਉੱਤੇ ਛੇਵਾਂ।
ਇਹ ਆਪਣਾ ਕ੍ਰਸ਼ ਕਬੂਤਰ ਬੈਠਾ ਜੀ।
ਦੋ ਇੱਕ ਦੋ ਦੋ।
ਐਵੇਂ ਅੰਦਰ ਰੱਖੋ ਜਾਂ ਅੰਦਰ ਰੱਖ।
ਹਾਂ, ਤੇ ਥੱਲੇ ਚੱਲਣਾ ਮੈਂ ਵੀ।
ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, ਵੇਲੇ ਵੀਰ ਦੀ ਛੱਤ ਤੋਂ ਸਮੂਹ ਬੋਲਦੇ ਆ। ਆਪਣੀ ਲਾਸਟ ਮਾਦੀ ਬੈਠੀ ਜੇ ਦੋ ਵੱਜ ਕੇ ਪੰਦਰਾਂ ਤੇ ਬੈਠੀ ਜੇ ਸੱਤਵੀਂ। ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, ਬਿੱਲੇ ਵੀਰ ਦੀ ਛੱਤ ਤੋਂ ਸਮੂਹ ਬੋਲਣ ਦੇ ਆ ਜੀ। ਆਹ ਆਪਣਾ ਤੀਸਰਾ ਜਾਨਵਰ ਬਹਿੰਦਾ ਜੀ। ਇਹ ਤੀਸਰਾ ਜਾਨਵਰ ਬੈਠਾ। ਇਹ ਇਹ- ਇਹਦੇ ਉੱਤੇ ਹੋਰ ਕਬੂਤਰ।
ਉਸਤਾਦ ਜੀ, ਇਹਨਾਂ ਦਾ ਛੇਵਾਂ ਜਾਨਵਰ ਆ ਗਿਆ ਜੋ, ਛੇਵਾਂ ਜਾਨਵਰ ਆ ਗਿਆ ਬੰਦਾ ਤੇ ਰਿਕਾਰਡਿੰਗ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਜੀ ਪਿੰਕੇ ਸਟਾਰ ਰਿਕਸ਼ੇ ਵਾਲੀ ਛੱਤ ਤੋਂ ਜੋੜੀ ਸ਼ੋਈ ਜੇ, ਤੇ ਤੁਹਾਨੂੰ ਜੋੜੀ ਦਿਖਾਤੀ ਜੇ, ਹਲੇ ਕਾਫੀ ਉੱਚੀ ਜੇ। ਇਹ ਕੈਮਰਾ ਫੁੱਲ ਜ਼ੂਮ ਕੀਤਾ ਹੈ ਜੇ ਆਈਫੋਨ ਆਪਣਾ, ਇਹ ਉਹਦੇ ਚ ਆ ਰਹੇ ਜੇ। ਇਹ ਲਿਆ ਅੱਧ ਦੂਰ ਚ ਗਏ ਜੇ,
ਮਾਸਾ ਨਹੀਂ ਹੁੰਦੇ
ਥੋੜੇ ਥੱਲੇ ਹੁੰਦੇ ਤੈਨੂੰ ਪਾ ਦਿੰਨੇ ਜੇ।
ਉਹ ਭਾਅ ਪਾਣੀ ਪੂਣੀ ਪਿਉਣਾ ਸੀ।
ਨਾ ਭਾਜੀ।
ਬਹਿ ਲੈਂਦੇ ਤੈਨੂੰ ਲਾਹੌਰੀ ਜਿਹੜੇ ਪਿੰਦੇ ਰਾਤ ਰਵੋੜੀ ਤੇ।
ਤੇ ਦਿਖਾਉਣੇ
ਟਾਈਮ ਪ੍ਰਧਾਨ ਬੋਲਦੀ
ਟਾਈਮ ਦੱਸੀ ਵੀਰ।
ਬਹਿ ਗਿਆ, ਬਹਿ ਗਿਆ। ਆਹੋ, ਟਾਈਮ ਬੋਲ ਚਲੋ।
ਟਾਈਮ ਬੋਲ ਵੀਰ।
ਓ ਯਾਰ, ਕਿੰਨੇ ਹੋਏ ਤੇਰੇ ਫੋਨ ਦਾ?
ਚਾਰ ਵੱਜ ਕੇ ਨੌ ਮਿੰਟ।
ਹੈਂ?
ਚਾਰ ਵੱਜ ਕੇ ਨੌ ਮਿੰਟ ਤੇ।
ਚਾਰ ਵਜੇ ਕੇ ਨੌ ਮਿੰਟ ਤੇ ਬੱਚਾ ਬੈਠ ਗਿਆ ਜੇ। ਓਏ ਓਏ, ਅੰਦਰ ਹੋਇਓ, ਅੰਦਰ ਹੋਇਓ, ਅੰਦਰ ਹੋਇਓ।
ਇਹ ਜੀ ਭਾਜੀ ਗੁਰਜੀਤ ਵਾਲਾ ਕਬੂਤਰ ਬੈਠਣ ਦਿਆ ਜੇ, ਬਹਿ ਗਿਆ ਜੀ। ਕਿੰਨੇ ਵਜੇ ਬੈਠਾ ਹੈ? ਚਾਰ ਨੌ ਚਾਰ ਦਸ ਤੇ, ਚਾਰ ਦਸ ਤੇ ਬੈਠਾ ਜੀ। ਚਾਰ ਦਸ ਤਾਂ ਜੀ। ਰਾਜੇ ਤੂੰ ਕਿਹਾ ਉਹਨਾਂ ਨੀਵੇਂ ਆ।
ਹੈਂ?
ਆਹੋ, ਸੁਣ ਲੈਂਦੇ ਹੁੰਦੇ ਸੀ ਉਹ।
ਹੋ ਗਏ ਪੁੱਠੇ ਗਿਰਿਆ।
ਲੈ।
ਅੱਗੇ ਅੱਗੇ ਚੋਣ ਸੁਣੀ ਇਹਦੀ, ਪੁੱਛ ਲਓ ਇਹਨੂੰ ਚੋਣ।
ਹੋ ਗਏ ਪੁੱਠੇ ਗਿਰਿਆ।
ਵੀਡੀਓ ਚ ਆਇਆ ਨਹੀਂ।
ਨਹੀਂ ਨਹੀਂ, ਰਾਜੀਆਂ ਵਾਲਾ ਕਰ ਗਿਆ ਢਿੱਲੇ ਵਾਲਾ।
ਟਿੰਕੂ ਭਾ ਦਾ ਬੱਚਾ ਨਹੀਂ ਪਾਇਆ ਅੱਜ। ਮੈਂ ਭਾਈ ਜਾਨ
ਚਾਰ ਵੱਜ ਕੇ ਤੇਰਾਂ ਮਿੰਟ ਤੇ ਚਾਰ ਪੰਦਰਾਂ।
ਆ ਰਹੀ ਕਬੂਤਰੀ ਭਾਈ। ਆ ਸਾਰੇ ਵੀਰ ਵੇਖਣ ਦੇ ਭਾਜੀ, ਜਿਹੜੀ ਕਬੂਤਰੀ ਬੈਠ ਰਹੀ ਹੈ, ਸੱਤਵੀਂ ਕਬੂਤਰੀ ਬਹਿ ਰਹੀ ਹੈ ਭਾਈ। ਆ ਸੱਤਵੀਂ ਕਬੂਤਰੀ ਬਹਿ ਰਹੀ, ਠੀਕ ਆ ਰਹੀ ਭਾਈ। ਆ ਮੁੰਤਰ ਸਾਹਿਬ ਹੈਗੇ ਜੀ, ਇਹ ਆਪਣੀ ਛੱਤ ਜੀ, ਠੀਕ ਹੈ ਜੀ। ਆਹ ਕਬੂਤਰੀ ਬਹਿ ਰਹੀ ਹੈ। ਆਹ ਆਹ ਬਹਿ ਰਹੀ ਹੈ ਕਬੂਤਰੀ, ਸੱਤਵੀਂ ਕਬੂਤਰੀ ਬਹਿ ਰਹੀ ਹੈ ਕੁੱਕੜਾਂ ਦੀ ਛੱਤ ਤੋਂ, ਛੀਨਾ ਗਰੁੱਪ ਅੱਡਾ ਕੁੱਕੜਾਂ ਵਾਲਾ। ਏ ਰਾਜੀ ਰੋ ਉਹ ਜੀਓ ਸ਼ੇਰਨੀ ਆ। ਲੋ ਜੀ, ਸੱਤਵੀਂ ਕਬੂਤਰੀ ਛੀਨਾ ਗਰੁੱਪ ਅੱਡਾ ਕੁੱਕੜਾਂ ਵਾਲਾ ਜੀ, ਸੱਤਵੀਂ ਕਬੂਤਰੀ ਬਹਿ ਗਈ ਜੀ। ਲੋ ਸ਼ਾਹ ਸ੍ਰੀ ਕਾਲ ਪੁਰਸ਼ੀ ਕਬੂਤਰੀ ਬਹਿ ਗਈ ਜੀ। ਕਿੰਨਾ ਟਾਈਮ ਹੋ ਗਿਆ ਸੀ? ਟਾਈਮ ਕਿੰਨਾ ਹੋਇਆ?
ਛੇ ਸੰਤਾਲੀ।
ਛੇ ਵੱਜ ਕੇ ਸੰਤਾਲੀ ਮਿੰਟ, ਛੇ ਸੰਤਾਲੀ ਤੇ ਬਹਿ ਗਈ ਜੀ ਕੁੱਕੜਾਂ ਦੀ ਛੱਤ ਤੋਂ ਸੱਤਵੀਂ ਮਾਦੀ।
ਸੰਤਾਲੀ।
ਮੁੰਤਰ ਸਾਹਿਬ ਠੀਕ ਬੈਠੀ ਕਬੂਤਰੀ ਇੱਧਰ?
ਠੀਕ ਹੈ ਜੀ, ਠੀਕ ਹੈ।
ਓਕੇ ਕਬੂਤਰੀ।
ਆ ਕੁੱਕੜਾਂ ਵਾਲੀ ਛੱਤ ਤੋਂ ਜੀ ਛੇਵਾਂ ਜਾਨਵਰ। ਆ ਬਹਿ ਗਿਆ ਜੀ ਛੇਵਾਂ ਜਾਨਵਰ ਕੁੱਕੜਾਂ ਵਾਲੀ ਛੱਤ ਤੋਂ।